Gabruu TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ Gandhi 3 ਦੇ PREMIERE ਦੇ ਉੱਤੇ। ਸੋ ਸਭ ਤੋਂ ਪਹਿਲਾਂ ਚੱਲਦੇ ਹਾਂ ਤੇ ਵੇਖਦੇ ਹਾਂ ਫਿਲਮ, ਉਸ ਤੋਂ ਬਾਅਦ ਤੁਹਾਡੀ ਸਟਾਰ ਕਾਸਟ ਦੇ ਨਾਲ ਵੀ ਕਰਾਵਾਂਗੇ ਮੁਲਾਕਾਤ। ਤੇ ਆਓ ਚੱਲਦੇ ਹਾਂ ਤੇ ਦੇਖਦੇ ਹਾਂ ਫਿਲਮ Gandhi 3।
ਬਹੁਤ ਵਧੀਆ ਮੈਮ।
10 ਚੋਂ ਕਿੰਨੇ ਨੰਬਰ?
10 10 ਮੈਮ।
ਕਿਵੇਂ ਲੱਗੀ?
ਬਹੁਤ ਵਧੀਆ ਜੀ।
ਬਹੁਤ ਸਿਰਾ ਲੱਗੀ।
ਕਿੰਨੇ ਨੰਬਰ ਦੋਗੇ?
ਦੇਵ ਭਾਈ ਨੂੰ ਤਾਂ 10 ਚੋਂ 10 ਹੀ ਦੇ ਸਕਦੇ ਹਾਂ ਜੀ।
ਸਰ, ਕਿਵੇਂ ਲੱਗੀ?
ਬਹੁਤ ਵਧੀਆ, ਡਾਇਰੈਕਟਰ ਵੀ ਬਹੁਤ ਵਧੀਆ ਹੋਈ ਹੈ ਤੇ ਸਾਰੇ ਆ ਕੇ ਦੇਖੋ, ਮੈਂ ਤਾਂ ਆਹੀ ਗੁਜ਼ਾਰਿਸ਼ ਕਰਦਾ। ਪਹਿਲੀ ਵਾਰ ਟ੍ਰੇਲਰ ਦੇਖ ਕੇ ਲੱਗਿਆ ਸੀਗਾ ਵੀ ਹਾਂ ਵੀ ਘੈਂਟ ਹੋਊਗੀ, ਜਦੋਂ ਆ ਕੇ ਇੱਥੇ ਦੇਖਿਆ ਉਹ ਤੋਂ ਵੀ ਘੈਂਟ ਲੱਗੀ, ਬਹੁਤ ਵਧੀਆ। 10 ਚੋਂ 10 ਹੀ ਆਈ।
ਬਹੁਤ ਅੱਛੀ ਹੈ ਜੀ, ਬਹੁਤ ਅੱਛੀ ਫਿਲਮ ਲੱਗੀ। ਬਾਹਰ ਆਵੇ ਜਿੰਨੇ ਕਹੋਗੇ ਉਨੇ ਦੇਵਾਂਗੇ, ਅਣਗਿਣਤ ਨੰਬਰ ਦੇਵਾਂਗੇ।
ਬਹੁਤ ਅੱਛੀ ਮੂਵੀ ਹੈ ਮੈਮ, ਫੈਮਿਲੀ ਮੂਵੀ ਹੈ, ਹਰ ਇੱਕ ਨੂੰ ਦੇਖਣੀ ਚਾਹੀਦੀ ਹੈ, ਅੱਛੀ ਮੂਵੀ ਹੈ।
100। ਬਹੁਤ ਅੱਛੀ ਫਿਲਮ ਹੈ, ਮਤਲਬ ਹਰ ਇੱਕ ਨੂੰ ਦੇਖਣੀ ਚਾਹੀਦੀ ਹੈ, ਫੈਮਿਲੀ ਮੂਵੀ ਹੈ, so of course must watch it, unlimited.
ਬਹੁਤ ਵਧੀਆ ਲੱਗੀ, बढ़िया केमिस्ट्री थी, ਅਲਟੀਮੇਟ ਲੱਗੀ।
ਬਹੁਤ ਵਧੀਆ ਮੂਵੀ ਸੀ ਮੈਮ, ਫੁੱਲੀ ਮੋਟੀਵੇਟਡ ਸੀਗੀ। ਉਹਨਾਂ ਦੀ ਗੈਂਗ ਯਾਰਾਂ ਦੀ ਪੱਕੀ ਗੈਂਗ, ਜੋ ਕਹਿਤਾ ਬਸ ਉਹੀ ਕਰਨਾ।
ਸਾਰੇ ਸਾਰੇ ਵਧੀਆ ਰੋਲ ਹੈ, ਫਿਲਮਾਂ ਬਣਨੀਆਂ ਚਾਹੀਦੀਆਂ ਇਦਾਂ ਦੀਆਂ।
Dev Kharoud ਜੀ ਦੀ ਮੂਵੀ ਆ ਤੇ ਤੁਹਾਨੂੰ ਪਤਾ ਉਹਨਾਂ ਦੇ ਮੂਵੀਆਂ ਤਾਂ ਹੁੰਦੀਆਂ ਹੀ ਘੈਂਟ ਨੇ। Gandhi 3 ਦਾ ਗਾਂਧੀ ਜੀ ਹੈ, ਖੰਨੇ ਵਾਲੇ ਸਪੈਸ਼ਲ ਮੇਰੇ, ਮੈਂ ਖੁਦ ਖੰਨੇ ਦੀ ਆ। 10 ਚੋਂ 10।
ਬਹੁਤ ਸੋਹਣੀ ਮੂਵੀ ਲੱਗੀ, ਮਨ ਖੁਸ਼ ਹੋ ਗਿਆ ਮੂਵੀ ਨੂੰ ਦੇਖ ਕੇ, ਕਿਉਂਕਿ ਐਦਾਂ ਦੀ ਮੂਵੀਜ਼ ਆਪਣੀ ਘੱਟ ਪੰਜਾਬੀ ਸਿਨੇਮਾ 'ਚ ਦੇਖੀਆਂ ਜਾਂਦੀਆਂ ਹੈ, ਕਿਉਂਕਿ ਹਰ ਕੋਈ ਇਹ ਚੀਜ਼ ਬਖੂਬੀ ਨਹੀਂ ਨਿਭਾ ਸਕਦਾ ਐਕਸ਼ਨ ਬੇਸਿਸ ਤੇ। ਤੇ Dev Kharoud ਜੀ ਦਾ ਹਮੇਸ਼ਾ ਜਦੋਂ ਉਹਨਾਂ ਦੀ ਮੂਵੀ ਆਉਂਦੀ ਹੈਗੀ, ਆਪਾਂ ਐਕਸ਼ਨ ਉਹਨਾਂ ਦੇ ਦੇਖਦੇ ਹਾਂ ਤੇ ਖੁਸ਼ ਹੁੰਦੇ। ਮੈਨੂੰ ਗੂਜ਼ਬੰਪਸ ਆ ਰਹੇ ਸੀ ਮੂਵੀਜ਼ ਦੇਖ ਕੇ ਰੀਅਲੀ, ਤੇ ਮੈਂ ਬਹੁਤ ਖੁਸ਼ ਹਾਂ ਮੂਵੀ ਦੇਖ ਕੇ। 10 ਆਊਟ ਆਫ 10।
ਬਹੁਤ ਸੋਹਣੀ ਮੂਵੀ ਹੈ ਮੈਮ, ਬਹੁਤ ਵਧੀਆ, ਬਹੁਤ ਬਹੁਤ। 10 ਤੋਂ 10।
ਬਹੁਤ ਵਧੀਆ, ਬਹੁਤ ਵਧੀਆ, ਘੈਂਟ ਮੂਵੀ।
ਬਹੁਤ ਨਜ਼ਾਰਾ ਹੀ ਆ ਗਿਆ ਫਿਲਮ ਦੇਖ ਕੇ।
ਬਹੁਤ ਵਧੀਆ।
ਰੇਟਿੰਗ ਦਵਾਂਗੇ? ਠੀਕ ਹੈ।
ਬਹੁਤ ਵਧੀਆ ਲੱਗੀ।
ਬਹੁਤ ਸੋਹਣੀ ਫਿਲਮ ਹੈ।
It was nice, really nice. Very nice movie ma'am, ਬਹੁਤ ਅੱਛੀ, ਵੈਰੀ ਨਾਈਸ।
ਸੀਗੀ ਜੀ, ਬਹੁਤ ਸੀਰੀਅਸ ਟਾਈਪ ਸੀ ਮੂਵੀ। 10 ਚੋਂ 9।
ਬਹੁਤ ਵਧੀਆ ਮੂਵੀ ਸੀ ਜੀ, ਇੰਜੋਇਡ ਲੋਟ, ਨਾਈਸ ਡਾਇਰੈਕਸ਼ਨ।
ਹਾਂਜੀ, ਬਹੁਤ ਵਧੀਆ ਮੂਵੀ ਮੈਮ।
Dev Kharoud ਸਰ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ।
Dev Kharoud ਸਰ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ, ਇੱਕ ਸੱਚੇ ਇਨਸਾਨ ਦਾ ਜਿਹੜੀ ਜ਼ਿੰਮੇਵਾਰੀ ਹੈਗੀ ਆ ਉਹ ਦੱਸੀ ਪੂਰੀ ਖੁੱਲ੍ਹ ਕੇ ਕਿ ਆਪਾਂ ਨੂੰ ਇਮਾਨਦਾਰੀ ਦਾ ਸਾਥ ਦੇਣਾ ਚਾਹੀਦਾ, ਇਮਾਨਦਾਰੀ ਦੀ ਲਾਸਟ 'ਚ ਹਮੇਸ਼ਾ ਜਿੱਤ ਹੁੰਦੀ ਆ।
ਇੱਕ ਨਵਾਂ ਗਾਂਧੀ ਵੀ ਮਿਲਿਆ ਹੈ Gandhi 3।
ਹਾਂ ਬਿਲਕੁਲ, ਛੋਟਾ ਗਾਂਧੀ ਤਿਆਰ ਹੋ ਗਿਆ ਇੱਕ।
ਸਰ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਸੀ, ਗੁੱਡ ਹੈ ਜੀ।
ਇੱਕ ਨਵਾਂ ਗਾਂਧੀ ਵੀ ਸਾਨੂੰ ਮਿਲਿਆ ਇਸ ਫਿਲਮ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹੁਣ ਦੇਖੋ ਜੀ, ਗਾਂਧੀ ਦਾ ਗਾਂਧੀ ਹੈ। Dev Kharoud ਬਾਈ ਨੇ ਜੋ ਵੀ ਕੰਮ ਕੀਤਾ ਬਹੁਤ ਵਧੀਆ ਕੀਤਾ ਜੀ, ਗੁੱਡ ਹੈ, thank you.
Sir, ਕੀ ਕਹਿਣਾ ਚਾਹੋਗੇ?
ਮੂਵੀ ਕੱਲੇ Dev Kharoud ਕਰਕੇ ਦੇਖੀ ਹੈ ਜੀ, ਬਾਕੀ ਬਸ ਠੀਕ ਆ, ਹੌਲੀ ਹੌਲੀ ਚੱਲਣਗੇ, ਨਵੇਂ ਮੁੰਡੇ ਆ। ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਮੂਵੀ ਸੀ ਜੀ, ਬਹੁਤ ਅੱਛੀ ਸਿਨੇਮੈਟਿਕ ਸ਼ਾਟਸ, ਬਹੁਤ ਅੱਛੀ ਐਕਟਿੰਗ।
ਬਹੁਤ ਅਲਟੀਮੇਟ, ਬਹੁਤ ਜ਼ਬਰਦਸਤ ਐਕਸ਼ਨ ਮੂਵੀ।
ਬਹੁਤ ਘੈਂਟ ਲੱਗੀ।
ਬਹੁਤ ਵਧੀਆ ਮੂਵੀ ਸੀ ਮੈਡਮ, ਮਜ਼ਾ ਆ ਗਿਆ। ਜਿਹੜਾ ਯਾਰਾਂ ਦੇ ਗਰੁੱਪ ਦਾ ਇਹਨਾਂ ਨੇ ਕੰਟੈਸਟ ਦਿੱਤਾ, ਯਾਰੀ ਪਿੱਛੇ ਹਮੇਸ਼ਾ ਖੜਨਾ ਚਾਹੀਦਾ ਬੰਦੇ ਨੂੰ, ਇੱਕ ਯਾਰ ਲਈ ਹਮੇਸ਼ਾ ਆਲਵੇਸ ਸਾਈਡ ਚਾਹੀਦਾ ਜੀ। 10 ਚੋਂ 10 ਦੇਵਾਂਗੇ। ਕਿਸੇ ਧੀ ਭੈਣ ਦੀ ਇੱਜ਼ਤ ਕਰਨਾ ਬਹੁਤ ਵੱਡਾ ਮੈਟਰ ਹੈ ਜੀ। ਇੱਕ ਕਿਸੇ ਲਈ ਲੇਡੀਜ਼ ਲਈ ਖੜਨਾ, ਕਨਸੈਪਟ ਬਹੁਤ ਵਧੀਆ ਲੈ ਕੇ ਆਏ ਆ। ਮੂਵੀ ਦੇਖਣ ਵਾਲੀ, ਸਾਰੇ ਰਲ ਕੇ ਦੇਖਿਓ, ਬਹੁਤ ਸੋਹਣਾ ਸੀ।
5 ਚੋਂ 5 ਸਟਾਰ ਨਹੀਂ, Dev Kharoud ਥੰਮ ਨਹੀਂ ਪੰਜਾਬੀ ਇੰਡਸਟਰੀ ਦੇ, ਸਭ ਨੂੰ ਫਿਲਮ ਦੇਖਣੀ ਚਾਹੀਦੀ ਹੈ ਜੀ।
ਬਹੁਤ ਵਧੀਆ ਮੂਵੀ ਸੀ, ਐਕਟਿੰਗ ਸਾਰਿਆਂ ਦੀ ਬਹੁਤ ਸੋਹਣੀ ਸੀ।
ਦੇਵ ਸਰ ਬਾਰੇ ਕੀ ਮੈਸੇਜ?
ਬਹੁਤ ਜ਼ਬਰਦਸਤ ਸੀ ਐਕਟਿੰਗ, ਸ਼ਾਟ ਬਹੁਤ ਸੋਹਣੇ ਸੀ, ਡਾਇਲੌਗ 10 ਚੋਂ 10, ਡਾਇਲੌਗ ਬਹੁਤ ਘੈਂਟ ਸੀ।
ਸਰ, ਕਿਵੇਂ ਲੱਗੀ ਮੂਵੀ?
ਵਧੀਆ ਲੱਗੀ, ਬਹੁਤ ਵਧੀਆ। ਅੱਛੀ ਮੂਵੀ, ਬਹੁਤ
ਬਹੁਤ ਵਧੀਆ ਫਿਲਮ ਸੀ ਮੈਮ, ਅੱਛੀ ਹੈ।
ਬਹੁਤ ਵਧੀਆ।
ਬਹੁਤ ਅੱਛੀ, ਬਹੁਤ ਅੱਛੀ।
ਵਧੀਆ ਲੱਗੀ।
ਬਹੁਤ ਅੱਛੀ।
ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਬਹੁਤ ਵਧੀਆ ਐਕਸ਼ਨ ਮੂਵੀ ਹੈ ਜੀ, ਜ਼ਮੀਰ ਜਗਾਉਣ ਵਾਲੀ ਫਿਲਮ ਹੈ। ਮਤਲਬ ਬੰਦੇ ਦਾ ਇੱਕ ਵਾਰੀ ਜ਼ਮੀਰ ਜਾਗ ਜਾਂਦਾ ਕਿ ਆਪਾਂ ਜ਼ਿੰਦਗੀ 'ਚ ਆਏ ਹਾਂ ਤਾਂ ਕੁਛ ਨਾ ਕੁਛ ਜ਼ਰੂਰ ਕਰੀਏ।
10 ਚੋਂ ਕਿੰਨੇ ਸਟਾਰ?
10 ਚੋਂ 10 ਦੇਵਾਂਗੇ ਜੀ।
ਬਹੁਤ ਸੋਹਣੀ, ਬਹੁਤ ਸੋਹਣੀ, ਬਹੁਤ ਘੈਂਟ।
ਇਹ ਹੈਗੇ ਆਰਟਿਸਟ ਦੇ ਵਿੱਚ।
ਬਹੁਤ ਸੋਹਣੀ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਸਾਰੇ ਦੇਖ ਕੇ ਆਓ ਜਾ ਕੇ।
ਬਹੁਤ ਚੰਗੇ ਲੱਗੇ।
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਬਹੁਤ ਵਧੀਆ ਮੂਵੀ ਹੈ।
ਮੈਸੇਜ ਕਿਵੇਂ ਲੱਗਾ ਫਿਲਮ ਦਾ?
ਬਹੁਤ ਬਹੁਤ Good job, they have done good job, thank you.
ਬਹੁਤ ਵਧੀਆ ਜੀ।
ਬਹੁਤ ਵਧੀਆ ਫਿਲਮ ਹੈ। Dev Kharoud ਇੱਕ ਕਦਮ ਅੱਗੇ ਹੋਰ ਵਧਿਆ, ਉਹਦੀ ਐਕਟਿੰਗ ਦੇ ਵਿੱਚ ਵੀ ਨਿਖਾਰ ਆਇਆ। ਉਸ ਦੇ ਵਿੱਚ ਕੁਝ ਸੀਨ ਇਸ ਤਰ੍ਹਾਂ ਦੇ ਸੀ ਜਿਨ੍ਹਾਂ ਦੇ ਵਿੱਚ ਪਹਿਲੀ ਵਾਰ ਉਹ ਇਸ ਤਰ੍ਹਾਂ ਵੇਖਣ ਨੂੰ ਮਿਲਿਆ ਕਿ ਖਾਸ ਉਹਦੇ ਜਿਹੜੇ ਟੱਚ ਸੀ ਅੱਖਾਂ ਦਾ, ਉਹਦਾ ਇੱਕ ਅੰਦਾਜ਼ ਸੀ ਵੱਖਰਾ, ਤੇ ਉਸ ਨੂੰ ਦੇਖ ਕੇ ਲੱਗਦਾ ਹੈ ਕਿ ਖਾਸ ਗੱਲ ਇੱਕ ਹੋਰ, Dev Kharoud ਇੱਕ ਵੱਖਰਾ ਪੈਟਰਨ ਬਾਕੀਆਂ ਸਾਨੂੰ ਹਟਵਾਂ ਲੈ ਕੇ ਚੱਲ ਰਿਹਾ। ਇਸ ਲਈ ਉਸ ਨੂੰ ਮੁਬਾਰਕਾਂ ਕਿ ਉਸ ਨੇ ਇੱਕ ਆਪਣਾ ਜੋ ਉਹਦਾ ਹੈ ਟ੍ਰੈਂਡ ਉਸ ਨੂੰ ਕਾਇਮ ਰੱਖਿਆ।
Dev Kharoud ਨੇ ਬਹੁਤ ਵਧੀਆ ਕੰਮ ਕੀਤਾ, ਇੰਨਾ ਵਧੀਆ ਕੰਮ ਕੀਤਾ ਕਿ ਪਹਿਲੀਆਂ ਦੋ ਜਿਹੜੀਆਂ ਗਾਂਧੀ 1 2 ਆਈ ਸੀ ਉਹ ਤੋਂ ਐਕਸਟਰਾ ਕੰਮ ਕੀਤਾ ਤੇ ਸੀਰੀਅਸ ਵੀ ਹੋਇਆ, ਵਿੱਚ ਰੋਣਾ ਆਉਂਦਾ ਸੀ ਰੋਣਾ।
ਕੀ ਕਹਿਣਾ ਚਾਹੋਗੇ? ਇਹ ਵੀ ਫਿਲਮ 'ਚ ਸੀਗੇ ਹੈ ਨਾ, ਰਾਈਟ? ਕੁਝ ਕਹਿਣਾ ਚਾਹੋਗੇ ਆਪਣੀ ਫਿਲਮ ਬਾਰੇ, ਕਿਵੇਂ ਲੱਗਿਆ?
ਵਧੀਆ।
ਮੈਮ ਨੀਚੇ ਹੋ ਜਾਓ, ਮੈਮ ਨੀਚੇ ਹੋ ਜਾਓ, ਨੀਚੇ ਹੋ ਜਾਓ।
ਤੁਸੀਂ ਬਾਈ ਜੀ ਦੇਖੋ, ਅੱਜ ਅਸੀਂ ਫਿਲਮ ਦਾ PREMIERE ਕੀਤਾ। ਸੋ ਮੇਰੇ ਨਾਲ ਸਾਰੀ ਗਾਂਧੀ ਦੀ ਸਟਾਰ ਕਾਸਟ, ਪ੍ਰੋਡਿਊਸਰ ਸਾਹਿਬਾਨ ਸਾਰੇ ਜਣੇ ਖੜੇ ਨੇ। ਗੱਖੜ ਸਾਹਿਬ ਅੱਗੇ ਆ ਜਾਓ ਜੀ, ਨੂੰ ਕਿਉਂ ਖੜੇ ਹੋ?
SHO ਸਾਹਿਬ
ਤੇ SHO ਸਾਹਿਬ ਖੜੇ ਨੇ। ਸਾਡੀ ਫਿਲਮ ਦੇ ਹੀਰੋਇਨ ਅਦਿਤੀ ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਜਿੰਮੀ।
ਤੇ ਸੰਜੂ ਬਾਈ, ਸੋ ਇੱਧਰ ਤਨਵੀਰ ਬਾਈ। ਸੋ ਇਸ ਫਿਲਮ ਦੀ ਖਾਸੀਅਤ ਇਹ ਹੈ ਵੀਰੇ, ਬਹੁਤ ਸਾਰੇ ਫਰੈਸ਼ ਚਿਹਰਿਆਂ ਨਾਲ ਆਈ ਹੈ, ਨਵੇਂ ਚਿਹਰਿਆਂ ਨਾਲ ਆਈ ਹੈ, ਸਾਹ ਟੈਲੈਂਟ ਨੂੰ ਇੱਕ ਨਵਾਂ ਟੈਲੈਂਟ ਲੈ ਕੇ ਆਈ ਹੈ, ਜੋ ਕਿ ਅੱਜ ਸਿਨੇਮੇ ਦੀ ਡਿਮਾਂਡ ਹੈ। ਔਰ ਹਰ ਬੰਦੇ ਨੇ ਆਪਣਾ ਕਿਰਦਾਰ ਬਖੂਬੀ ਨਿਭਾਇਆ। ਦੇਖੋ ਕਿੰਨੇ ਸਾਰੇ ਐਕਟਰ ਇਸ ਫਿਲਮ ਦੇ ਜ਼ਰੀਏ ਪੰਜਾਬੀ ਇੰਡਸਟਰੀ ਨੂੰ ਮਿਲੇ ਨੇ ਔਰ ਇਹ ਜ਼ਰੂਰਤ ਹੈ ਅੱਜ ਦੇ ਟਾਈਮ ਦੀ। ਇਹ ਨਹੀਂ ਕਿ ਇਕੱਲਾ Dev Kharoud ਆਈ ਜਾਵੇ ਜਾਂ ਕੋਈ ਹੋਰ ਆਈ ਜਾਣ, ਸਿਨੇਮਾ ਵੱਡਾ ਹੋਣਾ ਚਾਹੀਦਾ। ਸਿਨੇਮਾ ਵੱਡਾ ਉਦੋਂ ਹੋਊਗਾ ਜਦੋਂ ਬਹੁਤ ਸਾਰੇ ਫਰੈਸ਼ ਫੇਸਿਸ ਜਿਹੜੇ ਹੈਗੇ ਨੇ ਉਹ ਸਿਨੇਮੇ ਨੂੰ ਮਿਲਣਗੇ। ਫਰੈਸ਼ਨੈਸ ਸਿਨੇਮੇ ਦੇ ਵਿੱਚ ਤਾਂ ਹੀ ਆਊਗੀ। ਔਰ ਮੈਨੂੰ ਪਰਸਨਲੀ ਜਿੰਮੀ ਦਾ ਕੰਮ ਦੇਖ ਕੇ, ਅਦਿੱਤੀ ਦਾ, ਲੱਕੀ ਉਹਨਾਂ ਨਾਲ ਤਾਂ ਮੈਂ ਕੰਮ ਕਰਦਾ ਰਿਹਾ ਔਰ ਜਿੰਮੀ ਨੇ ਤਾਂ ਰਵਾਇਆ। ਤੁਸੀਂ ਵੀ ਆ ਜਾਓ ਅੱਗੇ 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 ਆ ਜਾਓ। ਆ ਸਾਡੀ ਬਾਕਸਰ ਕੁੜੀ ਅੱਗੇ ਆ ਜਾਓ। ਤੇ ਤਨਵੀਰ ਬਾਈ ਨੇ ਬਹੁਤ ਕਮਾਲ ਕੰਮ ਕੀਤਾ। ਗੱਖੜ ਸਾਹਿਬ ਤਾਂ ਹੈ ਹੀ ਪੁਰਾਣੇ ਖੁੰਡ, ਉਧਰ ਸੰਜੂ ਬਾਈ ਜੀ, ਇਹ ਸਾਡੇ ਸੀਨੀਅਰ ਰਹੇ ਨੇ, ਬਹੁਤ ਕੁਝ ਸਿੱਖਿਆ ਸੀ ਇਹਨਾਂ ਤੋਂ। ਤੇ ਹੁਣ ਅਸੀਂ ਆਪਣੀ ਫਿਲਮ ਬਾਰੇ ਕੁਝ ਨਹੀਂ ਬੋਲਣਾ, ਤੁਸੀਂ ਬੋਲੋਗੇ, ਆਡੀਅੰਸ ਬੋਲੂਗੀ ਫਰਾਈਡੇ ਨੂੰ ਕਿਵੇਂ ਦੀ ਫਿਲਮ ਬਣਾਈ ਹੈ। ਪਰ ਮੈਨੂੰ ਇੰਨਾ ਜ਼ਰੂਰ ਪਤਾ, ਮੈਂ ਕੰਮ ਕੀਤਾ ਫਿਲਮ 'ਚ, ਡਬਿੰਗ ਵੀ ਕੀਤੀ ਆ, ਬਹੁਤ ਕਿੰਨੇ ਪ੍ਰੋਸੈਸ 'ਚੋਂ ਅਸੀਂ ਨਿਕਲੇ ਆ। ਪਰ ਜਦੋਂ ਕੋਈ ਫਿਲਮ ਤੁਹਾਨੂੰ ਵੀ ਰਵਾ ਦਿੰਦੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਆਡੀਅੰਸ ਦੇ ਉੱਤੇ ਬਹੁਤ ਇੱਕ ਅਸਰ ਕਰਦੀ ਹੈ ਉਹ ਫਿਲਮ, ਹਨਾ। ਸੋ ਕਿੰਨੀ ਜਗ੍ਹਾ ਤੇ ਗੱਚ ਭਰਿਆ ਹੁੰਦਾ, ਅੱਖਾਂ 'ਚੋਂ ਪਾਣੀ ਨਹੀਂ ਰੁਕਦਾ। ਸੋ ਆਹੀ ਸਾਡਾ ਸਿਨੇਮਾ ਜੋ ਤੁਹਾਨੂੰ ਨਾਲ ਜੋੜ ਲੈਂਦਾ, ਜੋ ਹਸਾਉਂਦਾ, ਰਵਾਉਂਦਾ ਤੇ ਮੈਸੇਜ ਕਨਵੇ ਕਰਦਾ entertainment ਦੇ ਨਾਲ ਨਾਲ। ਸੋ ਇਹ ਉਹ ਫਿਲਮ ਹੈ ਜਿਹੜੀ ਮੈਸੇਜ ਵੀ ਦੇ ਰਹੀ ਹੈ ਯੂਥ ਨੂੰ ਬਹੁਤ ਸੋਹਣਾ ਕਿ ਕਿਵੇਂ ਬਦਲਾਅ ਆਉਂਦਾ ਲੋਕਾਂ ਦੇ ਵਿੱਚ, ਤੇ ਇੱਕ ਐਂਟਰਟੇਨਿੰਗ ਫਿਲਮ।
ਭਾਈ, ਗਾਂਧੀ 4 ਦੀ ਤਿਆਰੀ ਕਿੰਨੀ ਹੈ?
ਇਹ ਸ਼ੁੱਕਰਵਾਰ ਨੂੰ ਜਿਹੜੀ ਸਾਡੀ ਆਡੀਅੰਸ ਹੈ ਜੇ ਕਹੂਗੀ ਅਸੀਂ ਬਣਾ ਲਓ। ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਕਰੈਕਟਰ ਨਾਲ ਇੰਨਾ ਜੁੜ ਜਾਂਦੇ ਹੋ ਕਿ ਯਾਰ ਡਿਮਾਂਡ ਕਰਦੇ ਹੋ ਕਿ ਹੋਰ ਆਉਣੀ ਚਾਹੀਦੀ ਹੈ?
ਪਰ ਉਹ ਗੱਲ ਸੱਚੀ ਹੋ ਗਈ ਕਿ ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਹਾਂਜੀ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਗਾਂਧੀ ਨੂੰ ਲੋਕ ਪਿਆਰ ਨਹੀਂ ਕਰਨ ਦਿੰਦੇ ਬਾਈ ਯਾਰ, ਹੁਣ ਐ ਨਹੀਂ ਯਾਰ,
ਉਹ ਆਉਣਾ ਵੀ ਨਹੀਂ, ਉਹ ਆਉਣਾ ਵੀ ਨਹੀਂ।
ਉਹ ਆਉਣਾ ਵੀ ਨਹੀਂ।
ਗਾਂਧੀ ਦੇ ਥੱਪੜ 'ਚ ਇੰਨਾ ਜ਼ੋਰ ਹੈਗਾ ਕਿ ਬੰਦਾ ਗਿਰ ਜਾਂਦਾ।
ਬਾਈ ਇਹ ਤਾਂ ਹੁਣ ਅਸੀਂ ਇੱਕ ਇੱਕ ਗੱਲ ਆਪਾਂ ਕਹਿੰਦੇ ਇੱਥੇ ਚੰਗੇ ਨਹੀਂ ਲੱਗਦੇ ਕਿ ਇਹਦਾ ਕਦੇ ਤੁਸੀਂ ਇਕੱਲੇ ਮਿਲੋ ਫਿਰ ਦੱਸਦੇ ਆਪਾਂ।
ਮੈਂ ਤਾਂ ਨਹੀਂ ਮਿਲਦਾ।
ਆ ਸਾਡਾ ਦੇਖੋ ਛੋਟਾ ਛੋਟਾ ਸਟਾਰ ਹੈ ਜੀ ਅਜੇ ਚਾਲ, ਇਹਨੇ ਬਹੁਤ ਸੋਹਣਾ ਕੰਮ ਕੀਤਾ।
ਡੈਬਿਊਟੈਂਟ। ਇਹ ਬਹੁਤ ਸੋਹਣੀ ਫਿਲਮ ਹੈ,
Thank you ਬਾਈ ਜੀ। ਦੇਖੋ ਜਦੋਂ ਮੀਡੀਆ ਤੁਸੀਂ ਲੋਕ ਕਹਿ ਰਹੇ ਹੋ ਨਾ ਦਿਲੋਂ ਕਿ ਬਹੁਤ ਸੋਹਣੀ ਫਿਲਮ ਹੈ, ਤਾਂ it means ਨਹੀਂ ਮੀਡੀਆ ਦਾ ਤੋਂ ਇਹ ਸਵਾਲ ਪੁੱਛਦਾ ਬਾਈ ਜੀ ਫਿਲਮ ਦੇਖ ਲਈ ਠੀਕ ਲੱਗੀ, ਆਹ ਸ਼ਬਦ ਬਹੁਤ ਘੱਟ ਨਿਕਲਦੇ ਨੇ ਕਿ ਬਹੁਤ ਸੋਹਣੀ ਫਿਲਮ ਹੈ। ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ, thank you ਤੁਹਾਡਾ ਸਾਰਿਆਂ ਦਾ।
ਕਿਤੇ ਨਾ ਕਿਤੇ ਲੱਗਦਾ ਸੀ ਵੀ ਕਿਤੇ ਗਲਤ ਮੈਸੇਜ ਦਿੰਦੇ, ਪਰ ਨਹੀਂ, ਮੈਸੇਜ ਤੁਹਾਡਾ ਬਹੁਤ ਪੋਜ਼ਿਟਿਵ ਗਿਆ ਹੈ।
ਨਹੀਂ ਦਿੰਦੇ ਬਾਈ ਜੀ। ਇੱਕ ਚੀਜ਼ ਹੈ, ਅਸੀਂ ਜਿੰਨਾ ਵੀ ਸਿਨੇਮਾ ਅੱਜ ਦਾ ਕੀਤਾ, ਅਸੀਂ ਆਲਵੇਜ਼ ਮੈਸੇਜ ਦਿੱਤਾ। ਸਾਡੇ ਟਾਈਟਲ ਹੁੰਦੇ ਨੇ, ਡਾਕੂਆਂ ਦਾ ਮੁੰਡਾ ਹੋ ਗਿਆ, ਬਲੈਕੀਆ ਹੋ ਗਿਆ, ਗਾਂਧੀ, ਇਹ ਟਾਈਟਲ ਲੱਗਦੇ ਨੇ, ਪਰ ਅਸੀਂ ਆਲਵੇਜ਼ ਸਿਨੇਮਾ ਉਹ ਦਿੱਤਾ ਜੋ ਸਮਾਜ ਨੂੰ ਸੇਧ ਦੇਵੇ।
ਤਨਵੀਰ,
ਅੱਜ ਦੇ ਸਮੇਂ 'ਚ ਇਸ ਤਰ੍ਹਾਂ ਦੇ ਗਾਂਧੀਆਂ ਦੀ ਲੋੜ ਹੈਗੀ ਹੈ ਸਾਡੀ ਸੁਸਾਇਟੀ?
ਮੇਰੇ ਖਿਆਲ 'ਚ ਅੱਜ ਦੇ ਸਮੇਂ 'ਚ ਤਾਂ ਜ਼ਿਆਦਾ ਲੋੜ ਹੈ ਵੀਰੇ, ਜਿਹੜੇ ਕੁੜੀਆਂ ਦੀ ਇੱਜ਼ਤ ਕਰਦੇ ਨੇ, ਰਿਸਪੈਕਟ ਕਰਦੇ ਨੇ, ਦੂਜਿਆਂ ਲਈ ਖੜੇ ਹੋ ਜਾਂਦੇ ਨੇ, ਜਿਹੜੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਜਿਹੜੇ ਬੁਰਾਈ ਦੇ ਖਿਲਾਫ ਖੜਦੇ ਨੇ। ਇਹ ਨਹੀਂ ਹੈ ਕਿ ਉਹ ਬਦਮਾਸ਼ੀ ਕਰਦੇ ਨੇ। ਇੱਕ ਦੇਖੋ, ਮੈਂ ਜ਼ਿਆਦਾ ਨਹੀਂ ਬੋਲੂ, ਇੱਕ ਨੌਜਵਾਨ ਦਾ ਪਰਿਵਰਤਨ ਕਿਵੇਂ ਦਿਖਾਇਆ।
ਉਹਦੀ ਟਰਾਂਸਫਰ ਕਿਵੇਂ ਬਦਲਾਵ ਆਉਂਦਾ। ਮੈਨੂੰ ਲੱਗਦਾ ਕਿ ਇਸ ਫਿਲਮ ਨੂੰ ਦੇਖ ਕੇ ਜਿਹੜਾ ਫਿਲਮ ਦਾ ਪਾਤਰ ਹੈ, ਹੋਰ ਜਿਹੜੇ ਮੁੰਡੇ ਨੇ ਜੋ ਗਲਤ ਰਸਤਿਆਂ ਤੇ ਜਾਣਾ ਚਾਹੁੰਦੇ ਨੇ ਜਾਂ ਕਹਿੰਦੇ ਨੇ ਕਿ ਅਸੀਂ ਬਦਮਾਸ਼ੀ ਕਰਕੇ ਨਾਮ ਕਮਾਈਏ, ਤਾਂ ਮੈਨੂੰ ਲੱਗਦਾ ਉਹਨਾਂ ਦੇ ਦਿਮਾਗ ਤੇ ਬਹੁਤ ਇੱਕ ਕਰਾਰੀ, ਆਪਾਂ ਕਹਿੰਦੇ ਸੱਟ ਮਾਰੂ, ਸਟ੍ਰਾਈਕ ਕਰੂਗੀ।
ਗੈਰੀ ਦਾ ਤਨਵੀਰ, ਗਾਂਧੀ ਅਡਾਪਟ ਹੋਇਆ ਕਿ ਨਹੀਂ ਹੋਇਆ ਫਿਰ?
ਹਾਂਜੀ।
ਹਾਂ, ਗਾਂਧੀ ਅਡਾਪਟ ਹੋਇਆ ਕਿ ਨਹੀਂ ਹੋਇਆ?
ਤੁਸੀਂ ਦੇਖ ਲਿਆ ਵੈਸੇ, ਸ਼ੁੱਕਰਵਾਰ ਨੂੰ ਆਡੀਅੰਸ ਨੇ ਵੀ ਦੇਖ ਲੈਣਾ। ਮੈਨੂੰ ਲੱਗਾ ਕਿ ਹਾਂ, ਅਡਾਪਟ ਹੋ ਗਿਆ।
ਅਡਾਪਟ ਹੋ ਗਿਆ।
ਵਧੀਆ ਕਰੈਕਟਰ ਸੀ ਸਾਰਿਆਂ ਦੇ, ਬਹੁਤ ਅੱਛੇ।
ਹਾਂਜੀ ਹਾਂਜੀ ਸਾਡੇ ਹੀਰੋਇਨ ਖੜੇ ਆ, ਦਿੱਤੀ ਆ ਰਿਹਾ ਜੀ, ਬੋਲੋ ਜੀ ਕੁਛ, ਆਓ ਸਾਹਮਣੇ, ਲੱਕੀ ਆ ਸਾਹਮਣੇ।
ਬਸ ਮੈਂ ਕੀ ਬੋਲ ਸਕਦੀ ਹਾਂ ਯਾਰ, ਤੁਸੀਂ ਦੇਖੀ ਆ ਫਿਲਮ, ਸੈਂਟਰ ਚ ਆ ਜਾਓ। ਬਸ ਤੁਸੀਂ ਦੇਖੀ ਹੋਈ ਆ ਫਿਲਮ। I hope ਤੁਸੀਂ ਪਹਿਚਾਨ ਸਕੋਗੇ ਮੈਨੂੰ। ਮੈਂ ਉਸ ਵੇਲੇ ਬਹੁਤ ਮੋਟੀ ਸੀ, ਹੁਣ ਥੋੜੀ ਪਤਲੀ ਹੋ ਗਈ ਆ।
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਉਹ ਫਿਲਮ ਹੈ ਜਿਹੜੀ ਫਿਲਮ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਟ੍ਰੈਂਡ ਤੋੜਿਆ ਸੀਗਾ, ਇੱਕ ਸਿਨੇਮੇ ਨੂੰ ਲੈ ਕੇ ਆਈ ਸੀ ਪੈਰਲਲ, ਜਿਹਦੇ ਵਿੱਚ ਮੈਂ ਹੋ ਗਿਆ, ਜਗਜੀਤ ਸੰਧੂ ਲਾ ਲਓ, ਧੀਰਜ ਕੁਮਾਰ, ਲੱਕੀ ਢਾਲੀਵਾਲ, ਨਵਦੀਪ ਕਲੇਰ, ਕਿੰਨੇ ਐਕਟਰ ਦਿੱਤੇ ਸਿਨੇਮੇ ਨੂੰ ਜਿਹੜੇ ਅੱਜ ਲਗਾਤਾਰ ਕੰਮ ਕਰ ਰਹੇ ਨੇ ਔਰ ਆਪਣਾ ਸਿਨੇਮਾ ਕਰ ਰਹੇ ਨੇ। ਸੋ ਹੁਣ ਤਨਵੀਰ ਆਇਆ, ਜਿੰਮੀ ਆਇਆ, ਹਨਾ? ਸੋ ਇਹ ਆਏ ਨੇ ਅੰਕਿਤਾ ਜੀ, ਕੀ ਨੇ? ਅੰਕਿਤਾ ਜੀ ਆਏ ਨੇ ਨਵੇਂ, ਹਨਾ? ਤੇ ਅਦਿੱਤੀ ਆਈ ਹੈ ਤੇ ਸੰਜੂ ਬਾਈ ਹੋਰੀ ਤਾਂ ਪੁਰਾਣੇ ਖੁੰਡ ਨੇ, ਹਨਾ? ਤੇ ਗੱਖੜ ਸਾਹਿਬ ਸਾਰੇ ਆ, ਸੁਰਿੰਦਰ ਕੁਮਾਰ ਜੀ ਸਾਡੇ। ਸੋ ਕਿੰਨੇ ਐਕਟਰ ਨਵੇਂ ਦਿੱਤੇ ਨੇ। ਦੇਖੋ, ਜੇ ਸਿਨੇਮੇ ਨੂੰ ਤੁਸੀਂ ਪਿਆਰ ਦਿੰਦੇ ਹੋ ਤਾਂ ਆਲਵੇਜ਼ ਤੁਹਾਨੂੰ ਨਵੇਂ ਐਕਟਰ ਮਿਲਦੇ ਰਹਿਣਗੇ, ਨਵੇਂ ਚਿਹਰੇ। ਇੱਕ ਆ ਸਾਡਾ ਛੋਟਾ ਸਟਾਰ ਆਇਆ ਜੀ।
ਕੱਕੜ ਸਾਹਿਬ ਦਾ ਵੀ ਰੋਲ ਅੱਛਾ ਸੀਗਾ, ਨਗਿੰਦਰ ਕੱਕੜ ਜੀ ਦਾ।
ਹਾਂ, ਨਗਿੰਦਰ ਕੱਕੜ ਸਾਹਿਬ ਆ ਖੜੇ, ਇਹ ਬਹੁਤ ਕੱਬੇ ਆ ਜੀ।
ਬਾਈ, ਮੇਰਾ ਸਵਾਲ ਮੈਡਮ
ਖੜੇ ਲਖਵਿੰਦਰ ਜੀ ਖੜੇ ਨੇ ਉਧਰ, ਉਹ ਆਲਵੇਜ਼ ਫਿਲਮਾਂ 'ਚ ਹੁੰਦੇ ਆ ਸਾਡੇ, ਬਹੁਤ ਸੋਹਣਾ ਕੰਮ ਕਰਦੇ।
ਬਾਈ, ਮੈਡਮ ਤੋਂ ਮੇਰਾ ਸਵਾਲ ਕਿ ਵੂਮਨ ਦੀ ਸਿਚੁਏਸ਼ਨ ਖਾਸ ਤੌਰ ਤੇ ਪਿੰਡਾਂ 'ਚ ਜਦੋਂ ਕਬਜ਼ਾ ਹੋ ਜਾਂਦਾ ਸੀ, ਉੱਥੇ ਦੀ ਔਰਤ ਇਕੱਲੀ ਰਹਿ ਜਾਂਦੀ ਸੀ, ਫਿਰ ਉਹ ਬੋਲਦੀ ਨਹੀਂ ਸੀ। ਇਹ ਸਾਰੀ ਨੂੰ ਕਿਵੇਂ ਸਮਝਿਆ, ਕਿਵੇਂ ਨਿਭਾਇਆ ਔਰ ਦੇਖਦੇ ਕਿਵੇਂ ਹਜੇ ਵੀ ਬਹੁਤ ਸਾਰੀਆਂ ਕੁੜੀਆਂ ਕਈ ਮਾਮਲੇ ਤੇ ਚੁੱਪ ਰਹਿ ਜਾਂਦੀਆਂ ਨੇ ਕਿ ਬੇਇੱਜ਼ਤੀ ਹੋ ਗਈ ਸੁਸਾਇਟੀ ਵਿੱਚ?
ਦੇਖੋ, ਸਿਨੇਮਾ ਦਾ ਸਭ ਤੋਂ ਮੇਨ ਮਤਲਬ ਇਹ ਹੁੰਦਾ ਕਿ ਅਸੀਂ ਮੈਸੇਜ ਦਈਏ ਤੇ ਲੋਕਾਂ ਵਿੱਚ ਅਵੇਅਰਨੈਸ ਕ੍ਰੀਏਟ ਕਰੀਏ ਤੇ ਆਪਾਂ ਇੱਕ ਇਹੋ ਜਿਹਾ ਹੌਸਲਾ ਭਰੀਏ ਕਿ ਕੁੜੀਆਂ ਕੁੜੀਆਂ ਪਿੰਡਾਂ ਪਿੰਡਾਂ, ਗਲੀਆਂ ਗਲੀਆਂ 'ਚ ਆਪਣੀ ਪਾਵਰ ਨੂੰ ਸਮਝੇ ਤੇ ਸਮਝ ਸਕੇ ਕਿ ਉਹਦੀ ਪਾਵਰ ਕਿੰਨੀ ਜ਼ਿਆਦਾ ਤੇ ਉਹ ਕੀ ਕੁਝ ਕਰ ਸਕਦੀ ਆ। ਇਸ ਫਿਲਮ ਦੇ ਜ਼ਰੀਏ ਵੀ ਆਪਾਂ ਇਹੀ ਦੱਸਿਆ ਕਿ ਕੁੜੀਆਂ ਕਿੰਨੀਆਂ ਸਟਰੋਂਗ ਆ, ਜੇ ਆਪਾਂ ਆਪਣੀ ਪਾਵਰ ਪਹਿਚਾਨ ਲਈਏ, we can do anything.
Ankita, ਆਪਕੋ ਕੈਸਾ ਲੱਗ ਰਿਹਾ ਹੈ?
I am feeling so blessed, so happy.
ਆ ਮੁੰਡੇ ਯਾਰ ਦੋ ਨੇ ਥੀਏਟਰ ਵਾਲੇ ਹੋਰ, ਬੱਬਰ ਉਰੀ ਤੇ ਅੱਗੇ ਆ ਜਾਓ ਯਾਰ। ਬਾਬਰ ਬਾਬਰ ਆ ਬਾਬਰਾ, ਦੇਖੋ ਆ ਮੁੰਡੇ ਥੀਏਟਰ ਵਾਲੇ ਆ ਯਾਰ, ਚਿਹਰੇ ਤੁਸੀਂ ਇਹਨਾਂ ਨੂੰ ਦੇਖੋ, ਇਹਨਾਂ ਮੁੰਡੇ ਦਾ ਕਿੰਨਾ ਸੋਹਣਾ ਕੰਮ ਸੀ, ਨਵੇਂ ਚਿਹਰੇ ਆ ਰਹੇ ਨੇ ਸਿਨੇਮੇ ਦੇ ਵਿੱਚ, ਕਿੰਨੀ ਖੁਸ਼ੀ ਦੀ ਗੱਲ ਹੈ, ਹਨਾ? ਸੋ ਮੈਨੂੰ ਲੱਗਦਾ ਕਿ ਜਦੋਂ ਸਾਰੇ ਐਕਟਰ ਆਉਣਗੇ ਜਾਂ ਥੀਏਟਰ ਵਾਲੇ ਬੰਦੇ ਆਉਣਗੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਸਾਰੇ ਸਾਡੇ ਭਰਾ ਨੇ ਜਿੰਨੇ ਵੀ ਨੇ, ਜਿੰਨੇ ਪੂਰੀ ਇੰਡਸਟਰੀ ਇੱਕ ਫੁਲਵਾੜੀ ਆ, ਹਰ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਰੰਗ ਨੇ। ਸੋ ਨਵੇਂ ਚਿਹਰੇ ਮੈਨੂੰ ਲੱਗਦਾ ਸਿਨੇਮੇ 'ਚ ਆਉਣੇ ਚਾਹੀਦੇ।
ਤੇ ਮੁਬਾਰਕਾਂ ਬਹੁਤ।
Thank you ਬਾਈ ਜੀ, thank you.
ਪਰਮਾਤਮਾ ਕਰੇ ਸ਼ੁੱਕਰਵਾਰ ਨੂੰ ਬਹੁਤ ਵੱਡੀ ਓਪਨਿੰਗ ਨਾਲ।
Thank you, ਤੁਹਾਡੀ ਸਪੋਰਟ ਚਾਹੀਦੀ ਹੈ, ਆਲਵੇਜ਼ ਸਪੋਰਟ ਕਰਦੇ ਰਹੋ sir. Thank you very much.
Film the star cast ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਾ ਚੁੱਕੇ ਹਾਂ। ਫਿਲਮ ਬਾਰੇ ਫੈਨਸ ਦਾ ਕੀ ਕਹਿਣਾ ਹੈ, ਦਰਸ਼ਕਾਂ ਦਾ ਕੀ ਕਹਿਣਾ ਹੈ, ਉਹ ਵੀ ਤੁਸੀਂ ਸੁਣ ਚੁੱਕੇ ਹੋ। ਸੋ ਫਿਲਮ ਜਿਹੜੀ ਹੈ 30 ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਆਪਣੇ ਫਰੈਂਡਸ ਨਾਲ, ਫੈਮਿਲੀ ਨਾਲ ਜ਼ਰੂਰ ਵੇਖਣ ਜਾਇਓ ਤੇ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ ਕਿ ਤੁਹਾਨੂੰ ਇਹ ਫਿਲਮ ਕਿਸ ਤਰ੍ਹਾਂ ਲੱਗੀ। Gandhi 3 ਦੇ ਅਸੀਂ ਜੇ ਗੱਲ ਕਰੀਏ ਤਾਂ Gandhi 3 ਕਾਫੀ ਜਿਹੜੀ ਹੈ ਫਿਲਮ ਦੇ ਵਿੱਚ ਤੁਹਾਨੂੰ ਸਿਰਫ ਐਕਸ਼ਨ ਹੀ ਨਹੀਂ ਬਲਕਿ ਇੱਕ ਰੋਮਾਂਟਿਕ ਪਾਰਟ ਵੀ ਦਿਖੇਗਾ, ਇੱਕ ਇਮੋਸ਼ਨਲ ਪਾਰਟ ਵੀ, ਤੇ ਯਾਰਾਂ ਦਾ ਯਾਰ ਗਾਂਧੀ ਨੂੰ ਕਿਉਂ ਕਿਹਾ ਜਾਂਦਾ ਸੀ ਉਹ ਵੀ ਇਸ ਫਿਲਮ ਦੇ ਵਿੱਚ ਬਾਖੂਬੀ ਤੁਹਾਨੂੰ ਪਤਾ ਲੱਗੇਗਾ। ਸੋ ਫਿਲਮ ਰਿਲੀਜ਼ ਹੋ ਰਹੀ ਹੈ 30 ਅਗਸਤ ਨੂੰ, ਜ਼ਰੂਰ ਵੇਖਣ ਜਾਇਓ ਆਪਣੀ ਫੈਮਿਲੀ ਐਂਡ ਫਰੈਂਡਸ ਦੇ ਨਾਲ, ਤੇ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।